ਕੌਡੀ, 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਕੱਲ੍ਹ ਨੂੰ 9 ਫਰਵਰੀ ਨੂੰ ਦੋਨਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿੱਥੇ ਮੇਜਰ ਕਬੱਡੀ ਲੀਗ ਦੀਆਂ ਟੀਮਾਂ ਖੇਡ ਰਹੀਆਂ ਨੇ। ਬਹੁਤ ਵਧੀਆ ਪਲੇਅਰ ਤੇ ਬਹੁਤ ਵਧੀਆ ਟੀਮਾਂ ਪਹੁੰਚ ਰਹੀਆਂ ਨੇ ਤੇ ਬਹੁਤ ਵਧੀਆ ਪ੍ਰਾਈਜ਼ ਦਿੱਤੇ ਜਾਣਗੇ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਦੋਨਾ ਕਬੱਡੀ ਕੱਪ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਖੁਸ਼ੀ ਦੁੱਗਾਂ ਵਾਲੇ ਨੇ ਪਿੰਡ ਦੀ ਗਰਾਊਂਡ ਵਿੱਚ ਮਿਹਨਤ ਕਰਤੀ ਹੈ ਸ਼ੁਰੂ ਤੇ ਹੁਣ ਪੂਰਾ ਫਿੱਟ ਹੋ ਰਿਹਾ ਜੱਟ, ਪੂਰਾ ਟਾਕੇ ਪਾਉਣ ਲਈ ਤਿਆਰ ਹੈ ਦੋਸਤੋ। ਹੁਣ ਨਜ਼ਾਰਾ ਆਊਗਾ। ਜੱਟ ਪੂਰਾ ਕਾਇਮ ਆ ਤੇ ਮਿਹਨਤ ਦੇਖੋ ਪੂਰੀ ਜਾਰੀ ਰੱਖ ਰਿਹਾ ਹੈ। 2-2 ਘੰਟੇ ਗਰਾਊਂਡ ਵਿੱਚ ਮਿਹਨਤ ਲਾ ਰਿਹਾ ਤਾਂ ਜੋ ਗਰਾਊਂਡਾਂ ਵਿੱਚ ਟੌਪ ਦੇ ਜੱਫੇ ਲਾ ਸਕੇ। ਖੁਸ਼ੀ ਦੇ ਫੈਨ ਸਾਰੇ ਲਾਈਕ ਤੇ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਇਸੇ ਤਰ੍ਹਾਂ ਘੈਂਟ ਵੀਡੀਓਜ਼ ਦੇਖਣ ਲਈ।